ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਅੰਕਲ ਜੀ ਗੁਰਮੇਲ ਸਿੰਘ ਢਿਲੋਂ ਸਾਡੇ ਕੋਲੇ ਆਏ ਹੈ ਅਤੇ ਕਈ ਦਿਨਾਂ ਦੇ ਇੱਥੇ ਆਪਣੇ ਕੋਲੋਂ ਗੈਰ ਹਾਜ਼ਰ ਰਹੇ ਹੈ। ਅੰਕਲ ਜੀ, ਕਿੱਧਰ ਰਹਿਣ ਲੱਗ ਗਏ? ਕਈ ਦਿਨ ਹੋ ਗਏ ਰੇਹੜੀ ਲੈ ਕੇ ਆਏ ਨਹੀਂ।
ਬਸ ਬੇਟੇ, ਖੇਤ ਬੰਨੇ ਜਾਂਦੇ ਰਹੇ, ਮਾੜਾ ਮੋਟਾ ਇੱਧਰ ਗੇੜਾ ਗੂੜਾ ਮਾਰਨ, ਤੇ ਫਿਰ ਹੁਣ ਠੰਡ ਹੈ, ਫਿਰ ਬਾਹਰ ਘੱਟ ਹੀ ਨਿਕਲਦੇ ਆ। ਜੇ ਕਿਤੇ ਮੂਡ ਬਣ ਜੇ ਤਾਂ ਆ ਜਾਂਦੇ ਆ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਘਰੇ ਰਹਿ ਜਾਂਦੇ ਆਪਦਾ।
ਅੱਛਾ ਅੱਛਾ, ਅੱਜ ਫਿਰ ਸਪੈਸ਼ਲ ਗੀਤ ਸੁਣਾਉਣ ਆਏ ਹੋ?
ਹਾਂ, ਸਪੈਸ਼ਲ ਗੀਤ ਸੁਣਾਉਣ ਆਏ ਅੱਜ।
ਚਲੋ ਸੁਣਾ ਦਿਓ ਫਿਰ, ਅੱਜ ਕਿਹੜਾ ਲੈ ਕੇ ਆਏ ਹੋ ਗੀਤ?
ਵਧੀਆ। ਆਜ ਕਰ ਸੁਣਾ ਦਿੰਦਾ ਜੀ। ਸਤਿ ਸ੍ਰੀ ਅਕਾਲ ਜੀ। ਹੋ ਕੀ ਦੱਸਾਂ ਮੈਂ ਅੜੀਏ, ਹਏ ਜੱਟ ਵਕਤ ਟਪਾਉਂਦਾ ਨੀ, ਹਏ ਚੌਵੀ ਘੰਟੇ ਅੜੀਏ ਖੇਤਾਂ ਵਿੱਚ ਥਿਉਂਦਾ ਨੀ, ਹਾਏ ਪੋਹ ਮਾਘ ਦੀਆਂ ਰਾਤਾਂ ਨੂੰ ਵੀ ਹਏ ਪਾਣੀ ਲਾਉਂਦਾ ਹੈਗਾ, ਹਾਏ ਸੱਪਾਂ ਦੀਆਂ ਖੱਡਾਂ ਉੱਤੇ ਜੱਟ ਅੱਗ ਮਚਾਉਂਦਾ ਹੈਗਾ, ਹਾਏ ਹੋਰ ਫੋਨ ਜੇ ਕਰਕੇ ਹਾਏ ਨਾ ਹੋਰ ਮਚਾਏ ਅੜੀਏ, ਹਾਏ ਜੱਟ ਛੜਾ ਰਹਿ ਕੇ ਲਊ ਟਾਈਮ ਟਪਾੜੀਏ, ਹਾਏ ਜੇ ਤੈਨੂੰ ਵਿਆਹ ਲਿਆ ਹਾਏ ਕਿੱਥੋਂ ਸ਼ੌਂਕ ਪੁਗਾ ਦੂਗਾ, ਉਹ ਸਰਸਾ ਸ਼ਹਿਰ ਬੜਾ ਵੱਡਾ ਨੀ ਹੱਥ ਖੜੇ ਕਰਾ ਦੂਗਾ। ਓਏ ਤਾਰੇ ਬਾਬੇ ਦੀ ਕੁਟੀਆ ਤੋਂ ਪਹਿਲਾਂ ਹੀ ਘੇਰ ਵੀ ਲਾ ਦੂ ਨੀ, ਹਾਏ ਉਦੋਂ ਪਤਾ ਲੱਗੂ ਤੈਨੂੰ ਵੱਡਾ ਕੁੜਾ ਦਿਖਾ ਦੂ ਨੀ। ਹਾਏ ਜੱਟ ਦੀ ਜੂਨ ਤਾਂ ਲਿਖਤੀ ਰੱਬ ਨੇ, ਹਾਏ ਹੋ ਜੱਟ ਦੀ ਜੂਨ ਤਾਂ ਲਿਖਤੀ ਰੱਬ ਨੇ, ਹਾਏ ਡੰਗਰਾਂ ਤੋਂ ਮਾੜੀ ਐ, ਹਾਏ ਜਦੋਂ ਦੀ ਚੱਲੀ ਨਰੇਗਾ ਤੇ ਲੱਭਦਾ ਨਾ ਸੀਰੀ ਨਾ ਪਾਲੀ ਐ। ਹੁਣ ਇੱਥੇ ਉਹ ਸਰਕਾਰ ਬੰਦਾ ਬਣਾਊ, ਜਿਹੜੀ ਚੱਲੀ ਜਿਹੜੀ ਨਰੇਗਾ ਉਹਨੂੰ ਜੜੋਂ ਹਟਾਊ। ਹਾਏ ਜੇ ਜੱਟ ਜੱਟ ਹੈ ਏਕਾ ਕਰ ਲੈਣ ਹੈ ਅੜੀਏ, ਜਿਹੜੀ ਚੱਲੀ ਨਰੇਗਾ ਉਹ ਜੱਬ ਮੁਕਾ ਦੇਣਗੇ ਅੜੀਏ। ਉਹ ਗੁੜਿਆਂ ਵਾਲਾ ਢਿੱਲੋਂ ਤਾਂ ਹੈ ਸੱਚ ਸੁਣਾਉਂਦਾ ਹੈਗਾ, ਉਹ ਛੱਡ ਕੇ ਇਹ ਜੱਟ ਕਿਸਾਨੀ ਤੇ ਹੁਣ ਤਾਂ ਰੇਹੜੀ ਲਾਉਂਦਾ ਹੈਗਾ। ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹ ਜੀ ਵਾਹ ਅੰਕਲ ਜੀ, ਜ਼ਿਮੀਂਦਾਰ ਦੇ ਅ, ਦਰਦ ਬਿਆਨ ਕਰਿਆ ਹਨਾ ਤੁਸੀਂ।
ਹਾਂ।
ਮਤਲਬ ਇੰਨੀ ਠੰਡ ਆ ਨਾ, ਠੰਡ ਦੇ ਵਿੱਚ ਪੋਹ ਮਾਘ ਦੀਆਂ ਰਾਤਾਂ 'ਚ ਅਤੇ ਆਪਣਾ ਰਜਾਈ 'ਚ ਬੈਠੇ ਨੂੰ ਵੀ ਠੰਡ ਲੱਗਦੀ ਰਹਿੰਦੀ ਹੈ ਅਤੇ ਜਦੋਂ ਖੇਤ ਜਾ ਕੇ ਜਦੋਂ ਪਾਣੀ ਲਾਉਣਾ ਹੁੰਦਾ ਹੈ ਨਾ ਅਤੇ ਉੱਧਰੋਂ ਠੰਡਾ ਹਵਾ ਦਾ ਬੁੱਲਾ ਆਉਂਦਾ ਅਤੇ ਉਦੋਂ ਫਿਰ ਚੇਤਾ ਆਉਂਦਾ ਹੈ ਨਾ ਵੀ ਰਜਾਈ।
ਹਾਂ। ਹਾਂ। ਹਾਂ, ਬਹੁਤ ਬੁਰਾ ਹਾਲ ਹੈ। ਹਾਂ। ਹਾਂ, ਤੇ ਪਾਣੀ ਟੁੱਟਦਾ ਵੀ ਉੱਥੋਂ ਹੈ ਭਾਵੇਂ ਜਿੱਥੇ ਸੱਪਾਂ ਦੀਆਂ ਖੱਡਾਂ ਵਾਲੀਆਂ।
ਹਾਂ, ਅਤੇ ਮਜਬੂਰੀ ਹੈ, ਪਰ ਉਹ ਚਲੋ ਜੇ ਜ਼ਿਮੀਂਦਾਰ ਹੈ, ਕਿਸਾਨ ਹੈ, ਜੇ ਖੇਤੀ ਕਰੂਗਾ ਤਾਂ ਹੀ ਆਪਣੇ ਦੇਸ਼ ਦੇ ਜਿਹੜੇ ਲੋਕ ਉਹਨਾਂ ਦਾ ਢਿੱਡ ਭਰਦੇ ਆ ਨਾ।
ਹਾਂ। ਹਾਂ।
ਫਸਲ ਹੋਊਗੀ ਤਾਂ ਹੀ ਆਪਾਂ ਖਾਵਾਂਗੇ, ਸਭ ਨੂੰ ਖਾਣ ਨੂੰ ਥਾਲੀ 'ਚ ਰੋਟੀ ਹੈ ਜਿਹੜੀ।
ਹਾਂ।
ਅਤੇ ਸ਼ਾਮ ਨੂੰ ਜੇ ਦੇਖੀਏ ਆਪਾਂ ਰਜਾਈ 'ਚ ਬਹਿ ਕੇ ਜਦੋਂ ਰੋਟੀ ਖਾਂਦੇ ਹਾਂ, ਉਹ ਫੇਰ ਹੀ ਆਪਣੀ ਥਾਲੀ 'ਚ ਆਉਂਦੀ ਆ। ਜੇ ਇੱਕ ਕਿਸਾਨ, ਇੱਕ ਜ਼ਿਮੀਂਦਾਰ ਰਾਤ ਨੂੰ ਜਾ ਕੇ ਖੇਤਾਂ 'ਚ ਪਾਣੀ ਲਾਉਂਦਾ ਨਾ, ਚੌਵੀ ਘੰਟੇ ਆ, ਸੱਪ ਸਲੂਤੀ ਸੌ ਤਰ੍ਹਾਂ ਦੇ ਜਿਹੜੇ ਜਾਨਵਰ ਹੈ ਉਹ ਖਤਰਾ ਬਣਿਆ ਰਹਿੰਦਾ ਹੈਗਾ।
ਹਾਂ। ਹਾਂ, ਚੌਵੀ ਘੰਟੇ ਹੁੰਦਾ ਹੈ। ਹਾਂ।
ਚਲੋ, ਬਹੁਤ ਵਧੀਆ ਗੀਤ ਹੈ ਅਤੇ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ, ਜੇ ਕਿਸੇ ਨੂੰ ਇਹ ਗੀਤ ਵਧੀਆ ਲੱਗਿਆ ਤੁਹਾਨੂੰ ਤਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਕਰ ਲਿਓ ਅਤੇ ਹੋਰ ਨਵੀਂ ਨਵੀਂ ਅਪਡੇਟ ਤੁਹਾਡੇ ਤਾਈਂ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।